ਫਿਲਮ ਸਟਾਰ ਧਰਮਿੰਦਰ ਜੀ ਦੀ ਮੌਤ ਤੋਂ ਬਾਅਦ ਦੋਸਤਾਂ ਨੇ ਦੱਸਿਆ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਸੀ ਧਰਮਿੰਦਰ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਆ ਕਿ ਪਿਛਲੇ ਦਿਨੀ ਫਿਲਮ ਸਟਾਰ ਪੰਜਾਬ ਦਾ ਸ਼ੇਰ ਧਰਮਿੰਦਰ ਸਿੰਘ ਦਿਓਲ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਸਰੀਰਕ ਤੌਰ ਤੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਨਿਵਾਜੇ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਬਹੁਤ ਸਾਰੇ ਦੋਸਤ, ਜਿਨ੍ਹਾਂ ਦੇ ਨਾਲ ਉਹਨਾਂ ਦਾ ਬਚਪਨ ਬੀਤਿਆ, ਜਿਨ੍ਹਾਂ ਦੇ ਨਾਲ ਉਹਨਾਂ ਨੇ ਸਰਵਿਸ ਕੀਤੀ ਹੈ ਜਾਂ ਜਿਨ੍ਹਾਂ ਦੇ ਨਾਲ ਉਹ ਪੜ੍ਹੇ ਨੇ, ਜਵਾਨ ਹੋਏ ਨੇ, ਅੱਜ ਜਦੋਂ ਉਹਨਾਂ ਦੀਆਂ ਗੱਲਾਂ ਸੁਣਨੇ ਨੂੰ ਮਿਲਦੀਆਂ ਤੇ ਸੱਚਮੁੱਚ ਧਰਮਿੰਦਰ ਵਰਗਾ ਇਨਸਾਨ ਹੋਣਾ ਬਹੁਤ ਮੁਸ਼ਕਲ ਹੈ। ਯਾਰਾਂ ਦੋਸਤਾਂ ਦੇ ਖੁਸ਼ੀ ਗਮੀ ਦੇ ਵਿੱਚ ਸ਼ਰੀਕ ਹੋਣ ਵਾਲਾ ਔਰ ਬੇਧੜਕ ਹੋ ਕੇ ਮਤਲਬ ਪਿੰਡ ਦੀਆਂ ਗਲੀਆਂ ਦੇ ਵਿੱਚ ਘੁੰਮਣਾ, ਉਹ ਸਕੂਲ ਦੇਖਣਾ ਜਿਸ ਸਕੂਲ ਦੇ ਵਿੱਚ ਉਸਨੇ ਪੜ੍ਹਾਈ ਦੀ ਸ਼ੁਰੂਆਤ ਕੀਤੀ ਸੀ, ਉਹ ਪਿੰਡ ਜਿਸ ਪਿੰਡ ਦੇ ਵਿੱਚ ਜਨਮ ਹੋਇਆ, ਉਹ ਘਰ ਜਿਸ ਘਰ ਦੇ ਵਿੱਚ ਸੰਨੀ ਦਿਓਲ ਦਾ ਜਨਮ ਹੋਇਆ, ਸਾਹਨੇਵਾਲ ਹੋਇਆ, ਨਸਰਾਲੀ ਹੋਇਆ, ਹੋਰ ਆਲੇ ਦੁਆਲੇ ਦੇ ਜਿੱਥੇ ਜਿੱਥੇ ਧਰਮਿੰਦਰ ਉਹਨਾਂ ਉਸ ਜ਼ਮਾਨੇ ਦੇ ਵਿੱਚ ਜਾਂਦਾ ਸੀ ਔਰ ਕਿਸ ਤਰ੍ਹਾਂ ਉੱਥੇ ਦੋਸਤੀ ਪਾਲ ਲੈਂਦਾ ਸੀ। ਧਰਮਿੰਦਰ ਦਾ ਬੰਬੇ ਜਾਣ ਦਾ ਸੁਪਨਾ ਆਪਾਂ ਅਕਸਰ ਵੇਖਦੇ ਹਾਂ ਕਿ ਜਿਹੜੀ ਟ੍ਰੇਨ ਸਾਹਨੇਵਾਲ ਤੋਂ ਜਾਂਦੀ ਸੀ ਸਿੱਧੀ ਬੰਬੇ, ਉਹ ਸੋਚਦਾ ਹੁੰਦਾ ਸੀ ਉਸ ਟ੍ਰੇਨ ਨੂੰ ਵੇਖ ਕੇ ਕਿ ਇੱਕ ਨਾ ਇੱਕ ਦਿਨ ਮੈਂ ਵੀ ਇਸ ਟ੍ਰੇਨ ਰਾਹੀਂ ਬੰਬੇ ਜਾਵਾਂਗਾ ਔਰ ਫਿਲਮ ਸਟਾਰ ਬਣਾਂਗਾ। ਅਕਾਲ ਪੁਰਖ ਨੇ ਉਸ ਦੇ ਦਿਲ ਦੀ ਫਰਿਆਦ ਨੂੰ ਸੁਣਿਆ, ਜਾਣਿਆ ਔਰ ਉਸ ਨੂੰ ਪੂਰਾ ਕਰ ਦਿਖਾਇਆ। ਯਾਰ ਦੋਸਤ ਦੱਸਦੇ ਨੇ ਕਿ ਜਦੋਂ ਅਸੀਂ ਕਦੇ ਬੰਬੇ ਜਾਂਦੇ ਸੀਗੇ ਤਾਂ ਧਰਮਿੰਦਰ ਨੂੰ ਮਿਲਣ ਤੋਂ ਬਿਨਾਂ ਅਸੀਂ ਕਦੇ ਵੀ ਪੰਜਾਬ ਵਾਪਸ ਨਹੀਂ ਸੀ ਆਉਂਦੇ। ਔਰ ਜਦੋਂ ਧਰਮਿੰਦਰ ਨੂੰ ਪਤਾ ਲੱਗਦਾ ਕਿ ਫਲਾਨੇ ਪਿੰਡੋਂ ਆਏ ਹੋਏ ਨੇ ਤਾਂ ਉਹ ਆਪ ਉਹਨਾਂ ਦਾ welcome ਕਰਦਾ ਹੈ ਔਰ ਤਰ੍ਹਾਂ ਤਰ੍ਹਾਂ ਦੇ ਖਾਣੇ ਪਰੋਸਦਾ ਔਰ ਉਸ ਨੂੰ ਚਾਅ ਚੜ ਜਾਂਦਾ ਹੈ ਜਦੋਂ ਇਸ ਏਰੀਏ ਦਾ, ਜ਼ਿਲ੍ਹੇ ਲੁਧਿਆਣੇ ਦਾ ਕੋਈ ਵੀ ਸ਼ਖਸ ਧਰਮਿੰਦਰ ਨੂੰ ਮਿਲਣ ਲਈ ਉਸ ਦੇ ਘਰ ਜਾਂਦਾ ਹੈ। ਧਰਮਿੰਦਰ ਦੇ ਬਾਰੇ ਦੱਸਦੇ ਆ ਕਿ ਯਾਰਾਂ ਦਾ ਯਾਰ ਸੀ ਔਰ ਜਿਸ ਤਰ੍ਹਾਂ ਧਰਮਿੰਦਰ ਨੇ ਬੰਬੇ ਦੇ ਵਿੱਚ ਪੰਜਾਬੀਅਤ ਦਾ ਨਾਮ ਰੌਸ਼ਨ ਕੀਤਾ ਹੈ, ਉਹ ਮਤਲਬ ਇਤਿਹਾਸ ਦਾ ਇੱਕ ਸੁਨਹਿਰੀ ਪੰਨਾ ਹੈ। ਸੋ ਦੋਸਤੋ, ਧਰਮਿੰਦਰ ਦੇ ਦੱਸਣ ਦੇ ਮੁਤਾਬਕ ਕਿ ਸੰਨੀ ਦਿਓਲ ਦਾ ਜਿਹੜਾ ਜਨਮ ਹੈ ਉਹ ਸਾਹਨੇਵਾਲ 'ਚ ਹੀ ਹੋਇਆ ਹੈ ਔਰ ਉਸ ਘਰ ਦੇ ਵਿੱਚ ਹੋਇਆ ਹੈ ਜਿਹੜਾ ਕਿ ਬਾਹਰੋਂ ਪੀਲੇ ਰੰਗ ਦਾ ਹੈ ਔਰ ਜਿਸ ਦੇ ਦਰਵਾਜ਼ੇ ਬਲੂ ਕਲਰ ਦੇ ਨੇ। ਮਤਲਬ ਉਸ ਘਰ ਦੇ ਵਿੱਚ ਹੀ ਸੰਨੀ ਦਿਓਲ ਦਾ ਜਨਮ ਹੋਇਆ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਧਰਮਿੰਦਰ ਬੰਬੇ ਦੀ ਧਰਤੀ ਤੇ ਜ਼ਰੂਰ ਰਹਿੰਦਾ ਸੀ, ਲੇਕਿਨ ਉਹਦਾ ਦਿਲ ਹਮੇਸ਼ਾ ਸਾਹਨੇਵਾਲ ਦੇ ਵਿੱਚ ਧੜਕਦਾ ਰਹਿੰਦਾ ਸੀ, ਇਹਨਾਂ ਪਿੰਡਾਂ ਵਿੱਚ ਧੜਕਦਾ ਰਹਿੰਦਾ ਸੀ ਜਿਨ੍ਹਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਬਚਪਨ ਬੀਤਿਆ ਹੈ। ਪਿਛਲੇ ਦਿਨੀ ਜਦੋਂ ਸਾਹਨੇਵਾਲ ਆਇਆ ਔਰ ਸਾਹਨੇਵਾਲ ਆ ਕੇ ਉਹ ਸਕੂਲ ਗਿਆ, ਸਕੂਲ ਦੇ ਵਿੱਚ ਇਕੱਲਾ ਹੀ ਘੁੰਮ ਰਿਹਾ ਸੀ, ਜਿਵੇਂ ਉਹ ਆਪਣੇ ਬਚਪਨ ਦੀ ਤਲਾਸ਼ ਕਰ ਰਿਹਾ ਹੋਵੇ, ਆਪਣੇ ਬਚਪਨ ਦੇ ਸਾਥੀਆਂ ਨੂੰ ਲੱਭ ਰਿਹਾ ਹੋਵੇ। ਫਿਰ ਉਸ ਮਠਿਆਈ ਦੀ ਦੁਕਾਨ ਤੇ ਗਿਆ ਜਿੱਥੇ ਬੈਠ ਕੇ ਉਹ ਮਠਿਆਈ ਖਾਇਆ ਕਰਦਾ ਸੀ ਔਰ ਮਤਲਬ ਕਿੰਨਾ ਟਾਈਮ ਚੁੱਪਚਾਪ ਗਲੀਆਂ 'ਚ ਘੁੰਮਦਾ, ਸਕੂਲ 'ਚ ਘੁੰਮਣਾ, ਬਾਜ਼ਾਰਾਂ 'ਚ ਘੁੰਮਦਾ ਰਿਹਾ, ਜਿਵੇਂ ਉਹ ਆਪਣੇ ਸਾਥੀਆਂ ਦੀ, ਆਪਣੇ ਬਚਪਨ ਦੀ ਤਲਾਸ਼ ਕਰ ਰਿਹਾ ਹੋਵੇ। ਅੱਜ ਚਕਾਚੌਂਧ ਵਾਲੀ ਲਾਈਫ 'ਚੋਂ ਜਦੋਂ ਵੀ ਧਰਮਿੰਦਰ ਇੱਧਰ ਰਿਸ਼ਤੇਦਾਰਾਂ 'ਚ ਆਉਂਦਾ ਹੈ, ਆਪਣੇ ਯਾਰਾਂ ਦੋਸਤਾਂ ਨਾਲ ਮਿਲਦਾ ਹੈ, ਤਾਂ ਖੂਬ ਹਾਸਾ ਠੱਠਾ ਕਰਦੇ ਨੇ। ਖੁਸ਼ੀ ਗਮੀ ਦੇ ਵਿੱਚ ਧਰਮਿੰਦਰ ਅਕਸਰ ਆ ਕੇ ਉਹਨਾਂ ਨੂੰ ਮਿਲਦਾ ਹੈ। ਔਰ ਪਿੰਡ ਦੇ ਬਹੁਤ ਸਾਰੇ ਲੋਕ ਆਲੇ ਦੁਆਲੇ ਪਿੰਡਾਂ ਦੇ ਦੱਸਦੇ ਨੇ ਕਿ ਧਰਮਿੰਦਰ ਇੰਨਾ ਖੁੱਲ੍ਹ ਦਿਲਾ ਬੰਦਾ ਸੀ ਕਿ ਮਤਲਬ ਕੋਈ ਵੀ ਪੰਜਾਬ ਤੋਂ ਜਾਂਦਾ ਸੀ, ਇੱਕ ਵਾਰੀ ਉਹਨੂੰ ਪਤਾ ਲੱਗ ਜਾਵੇ ਪੰਜਾਬ ਤੋਂ ਆਇਆ ਹੈ ਤੇ ਉਸਦਾ ਪੂਰੇ ਪਰਿਵਾਰ ਦੇ ਨਾਲ ਇੰਟਰੋ ਕਰਾਉਂਦਾ ਸੀ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਤਲਬ ਜਾਣਦੇ ਸੀ। ਪਿਛਲੇ ਦਿਨੀ ਕਿਸੇ ਦੋਸਤ ਦੀ ਮੈਂ ਗੱਲਬਾਤ ਸੁਣ ਰਿਹਾ ਸੀ, ਉਹ ਦੱਸ ਰਿਹਾ ਸੀ ਕਿ ਬਹੁਤ ਸਾਲਾਂ ਤੋਂ ਧਰਮਿੰਦਰ ਦਾ ਕੋਈ ਪਤਾ, ਕੋਈ ਫੋਨ ਨਹੀਂ ਆਇਆ ਤੇ ਸਾਡੇ ਰਿਸ਼ਤੇਦਾਰਾਂ ਨੂੰ ਕਿਹਾ ਵੀ ਤੁਸੀਂ ਆਪ ਹੀ ਕਰ ਲਓ। ਕਹਿੰਦੇ ਅਸੀਂ ਕਿਉਂ ਕਰੀਏ ਯਾਰ, ਉਹ ਵੱਡਾ ਬੰਦਾ ਬਣ ਗਿਆ, ਹੁਣ ਸਾਡਾ ਫੋਨ ਕਿੱਥੋਂ ਚੱਕੇਗਾ। ਕਹਿੰਦੇ ਜੀ ਕਾਫੀ ਸਾਲਾਂ ਬਾਅਦ ਜਦੋਂ ਅਸੀਂ ਗਏ ਬੰਬੇ, ਤੇ ਬੰਬੇ ਜਾ ਕੇ ਪਤਾ ਲੱਗਾ ਕਿ ਧਰਮਿੰਦਰ ਜੀ ਬਾਹਰ ਹੀ ਆਉਣ ਲੱਗੇ ਆ ਗੱਡੀ 'ਚ। ਅਸੀਂ ਗੇਟ 'ਚ ਖੜ ਗਏ ਤਾਂ ਉਸਨੇ ਵੇਖਿਆ ਔਰ ਵੇਖਦੇ ਸਾਰ ਨਾਮ ਲੈ ਕੇ ਉਸ ਸ਼ਖਸ ਨੂੰ ਪਛਾਣ ਲਿਆ ਕਿ ਅੱਜ ਤੂੰ ਬੰਬੇ ਕਿਵੇਂ? ਸੋ ਉਸ ਤੋਂ ਬਾਅਦ ਵਾਪਸ ਗਿਆ, ਉਹਨਾਂ ਨੂੰ ਚਾਹ ਪਾਣੀ ਪਿਲਾਇਆ, ਬਿਠਾਇਆ, ਕਿਹਾ ਕਿ ਮੈਂ ਸ਼ੂਟਿੰਗ ਤੇ ਜਾ ਰਿਹਾ, ਤੁਸੀਂ ਬੈਠੋ, ਪ੍ਰਸ਼ਾਦਾ ਛਕੋ, ਮੈਂ ਸ਼ਾਮ ਨੂੰ ਆ ਕੇ ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਇਹ ਧਰਮਿੰਦਰ ਸੀ। ਧਰਮਿੰਦਰ ਨੇ ਬਹੁਤ ਸਾਰੇ ਗਰੀਬ ਲੋਕਾਂ ਦੀ ਮਦਦ ਵੀ ਕੀਤੀ ਹੈ, ਫਾਈਨੈਂਸ਼ੀਅਲ ਵੀ ਮਦਦ ਕੀਤੀ ਹੈ ਔਰ ਬਾਅਦ ਵਿੱਚ ਹੇਮਾ ਮਾਲਿਨੀ ਦੇ ਨਾਲ ਉਹਨਾਂ ਨੇ ਮੈਰਿਜ ਵੀ ਕਰਵਾਈ ਹੈ। ਹਾਲਾਂਕਿ ਉਹਨਾਂ ਦੀ ਪਹਿਲਾਂ ਮੈਰਿਜ ਸੀ, ਉਹਨਾਂ ਦੇ ਬੱਚੇ ਵੀ ਸੀ, ਲੇਕਿਨ ਉਸ ਤੋਂ ਬਾਅਦ ਹੇਮਾ ਜੀ ਦੇ ਨਾਲ ਉਹਨਾਂ ਦਾ ਪਿਆਰ ਹੋ ਗਿਆ ਔਰ ਹੇਮਾ ਵੀ ਬੜੀ ਕਹਿ ਸਕਦੇ ਹਾਂ ਕਿ ਸਿਦਕੀ ਔਰਤ ਹੈ, ਜਿਸ ਨੇ ਬਹੁਤ ਸਾਰੀਆਂ ਆਫਰਾਂ ਆਈਆਂ ਲੇਕਿਨ ਉਹਨਾਂ ਨੇ ਹਰ ਆਫਰ ਨੂੰ ਠੁਕਰਾਇਆ ਔਰ ਧਰਮਿੰਦਰ ਨੂੰ ਹੀ ਅਪਣਾ ਲਿਆ। ਹਾਲਾਂਕਿ ਹੇਮਾ ਮਾਲਿਨੀ ਜਾਣਦੀ ਸੀ ਕਿ ਧਰਮਿੰਦਰ ਮੈਰਿਡ ਹੈ, ਉਸ ਦੀ ਲਾਈਫ ਜਿਹੜੀ ਹੈ, ਬੱਚੇ ਉਹਦੇ ਘਰ ਨੇ, ਉਹਦੇ ਪਰਿਵਾਰ ਵੱਡਾ ਹੈ, ਲੇਕਿਨ ਉਸ ਦੇ ਬਾਵਜੂਦ ਜਬ ਪਿਆਰ ਕੀਆ ਤੋ ਡਰਨਾ ਕਿਆ। ਬਸ ਹੇਮਾ ਦਾ ਧਰਮਿੰਦਰ ਨਾਲ ਅਜਿਹਾ ਪਿਆਰ ਹੋਇਆ ਕਿ ਬਾਅਦ ਵਿੱਚ ਦੋਨਾਂ ਨੇ ਆਪਣੀ ਜ਼ਿੰਦਗੀ ਨੂੰ ਇਕੱਠਿਆਂ ਬਤੀਤ ਕੀਤਾ ਹੈ। ਧਰਮਿੰਦਰ ਬੱਚਿਆਂ ਦੇ ਨਾਲ ਰਹਿੰਦਾ ਸੀ। ਹੇਮਾ ਮਾਲਿਨੀ ਦੀਆਂ ਦੋ ਬੱਚੀਆਂ ਨੇ ਔਰ ਜਿਨ੍ਹਾਂ ਦੇ ਪਿੱਛੇ ਦਿਓਲ ਲਗਾਇਆ ਜਾਂਦਾ ਹੈ, ਲਗਾਇਆ ਜਾ ਰਿਹਾ ਹੈ। ਔਰ ਸਨੀ ਦਿਓਲ, ਬੌਬੀ ਦਿਓਲ ਤੇ ਉਹਨਾਂ ਦੇ ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਵੀ ਇਸ ਸਮੇਂ ਬੰਬੇ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਨੇ, ਸੁਪਰਸਟਾਰ ਨੇ। ਸਨੀ ਦਿਓਲ ਜੀ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ। ਸੋ ਮੇਰੇ ਕਹਿਣ ਦਾ ਮਤਲਬ ਕਿ ਜਦੋਂ ਉਹਨਾਂ ਦੇ ਪਿੰਡਾਂ ਦੇ ਦੋਸਤ ਉਹਨੂੰ, ਧਰਮਿੰਦਰ ਜੀ ਨੂੰ ਯਾਦ ਕਰਦੇ ਨੇ ਤੇ ਉਹਨਾਂ ਦੀ ਅੱਖਾਂ ਭਰ ਆਉਂਦੀਆਂ ਨੇ, ਅੱਖਾਂ ਭਰ ਆਉਂਦੀਆਂ ਨੇ। ਉਹ ਸੋਚਦੇ ਨੇ ਕਿ ਕਾਸ਼ ਇਹ ਅਜਿਹਾ ਵਕਤ ਅਜੇ ਹੋਰ ਰੁਕ ਜਾਂਦਾ ਹੈ, ਧਰਮਿੰਦਰ ਹੋਰ ਅਜੇ ਜਿਉਂਦੇ ਰਹਿੰਦੇ। ਪਰ 89 ਈਅਰ ਓਲਡ, ਅਜੇ ਕਹਿੰਦੇ ਕਿ 15-20 ਦਿਨ ਬਾਕੀ ਸੀ ਉਹਨਾਂ ਦੇ 90ਵੇਂ ਜਨਮ ਦਿਨ ਦੇ ਵਿੱਚ। ਲੇਕਿਨ ਦੋਸਤੋ, ਹੋਣਾ ਉਹੀ ਹੈ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ। ਉਸ ਦੇ ਹੁਕਮ ਤੋਂ ਬਿਨਾਂ ਪੱਤਾ ਤੱਕ ਨਹੀਂ ਹਿਲਦਾ ਹੈ। ਔਰ ਮੌਤ ਜਿਹੜੀ ਹੈ, ਫਿਰ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਅਕਾਲ ਪੁਰਖ ਸਾਨੂੰ ਬੱਚੇ ਦੇ ਰੂਪ ਵਿੱਚ ਮਾਂ ਦੀ ਕੁੱਖ ਚੋਂ ਪੈਦਾ ਕਰਦਾ ਹੈ, ਤਾਂ ਸਾਡੇ ਆਉਣ ਜਾਣ ਦਾ ਸਾਰਾ ਹਿਸਾਬ ਕਿਤਾਬ ਜਿਹੜਾ ਉਹ ਪਹਿਲਾਂ ਹੀ ਲਿਖ ਦਿੰਦਾ ਹੈ। ਸਵਾਸ ਗਰਾਸ, ਕਿੰਨੇ ਸਾਹ ਲੈਣੇ, ਕਿੰਨੀ ਉਮਰ ਹੈ, ਸਾਰਾ ਹੀ ਅਕਾਲ ਪੁਰਖ ਦੇ ਹੱਥ ਵਿੱਚ ਹੈ। ਸਾਇੰਸ ਬੇਸ਼ੱਕ ਜਿੰਨੀਆਂ ਮਰਜ਼ੀ ਗੱਲਾਂ ਬਾਤਾਂ ਕਰੇ, ਪਰ ਅਕਾਲ ਪੁਰਖ ਦੇ ਜੋ ਮੁਕੱਦਰ ਵਿੱਚ ਕਿਸੇ ਨੇ ਅਕਾਲ ਪੁਰਖ ਨੇ ਲਿਖ ਦਿੱਤਾ ਕਿਸੇ ਦੇ, ਉਹ ਹੋ ਕੇ ਹੀ ਰਹਿਣਾ ਹੈ। ਸੋ ਇਸ ਕਰਕੇ ਦੋਸਤੋ, ਧਰਮਿੰਦਰ ਦੇ ਸਾਥੀ ਜਦੋਂ ਭਾਵੁਕ ਭਰੀਆਂ ਗੱਲਾਂ ਸ਼ੇਅਰ ਕਰਦੇ ਨੇ ਤੇ ਮਤਲਬ ਦਿਲ ਭਰ ਵੀ ਆਉਂਦਾ ਹੈ, ਅੱਖਾਂ ਵੀ ਭਰ ਆਉਂਦੀਆਂ ਕਿ ਕਾਸ਼ ਧਰਮਿੰਦਰ, ਯਾਰਾਂ ਦਾ ਯਾਰ, ਅੱਜ ਵੀ ਇਸ ਦੁਨੀਆ ਤੇ, ਉਹਨਾਂ ਦੀਆਂ ਫਿਲਮਾਂ, ਉਹਨਾਂ ਦਾ ਨਾਮ, ਉਹਨਾਂ ਦੇ ਖਾਨਦਾਨ ਦਾ ਨਾਮ ਇਸੇ ਤਰ੍ਹਾਂ ਹੀ ਚਮਕਦਾ ਰਹੇਗਾ। ਬੇਸ਼ੱਕ ਸਰੀਰਕ ਤੌਰ ਤੇ ਧਰਮਿੰਦਰ ਜੀ ਸਾਡੇ ਦਰਮਿਆਨ ਨਹੀਂ, ਲੇਕਿਨ ਉਹਨਾਂ ਦੀਆਂ ਫਿਲਮਾਂ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਪ੍ਰੋਗਰਾਮ ਜਿੱਥੇ ਜਿੱਥੇ ਗਏ ਨੇ ਔਰ ਉਹ ਸਾਨੂੰ ਹਮੇਸ਼ਾ ਯਾਦ ਰਹਿਣਗੇ। ਔਰ ਖਾਸ ਕਰਕੇ ਗੁਲਾਮੀ ਫਿਲਮ ਜਿਹੜੀ ਹੈ, ਮੇਰੀ ਧਰਮਿੰਦਰ ਜੀ ਦੀਆਂ 300 ਫਿਲਮਾਂ ਆਈਆਂ ਨੇ, ਲੇਕਿਨ ਪਤਾ ਨਹੀਂ ਕਿਉਂ ਗੁਲਾਮੀ ਫਿਲਮ ਮੇਰੇ ਦਿਲ ਚੋਂ ਕਦੇ ਨਹੀਂ ਜਾਂਦੀ। ਮੈਂ ਅੱਜ ਵੀ ਉਸ ਦਾ ਇੱਕ ਇੱਕ ਸੀਨ, ਉਸ ਦਾ ਇੱਕ ਇੱਕ ਸ਼ਾਟ, ਇੱਕ ਇੱਕ ਡਾਇਲੌਗਸ ਔਰ ਕਿਸ ਤਰ੍ਹਾਂ ਕੈਮਰਾਮੈਨ ਨੇ, ਡਾਇਰੈਕਟਰ ਨੇ, ਧਰਮਿੰਦਰ ਨੇ ਲੋਕੇਸ਼ਨ ਤੇ ਜਾ ਕੇ ਔਰ ਕਿਸ ਤਰ੍ਹਾਂ ਦੀਆਂ ਲੋਕੇਸ਼ਨਾਂ ਦੀ ਸਰਚ ਕਰਕੇ ਗੁਲਾਮੀ ਫਿਲਮ ਬਣਾਈ ਹੈ, ਜਿਸ ਵਿੱਚ ਧਰਮਿੰਦਰ ਜੀ ਨੇ, ਮਿਥੁਨ ਚੱਕਰਵਰਤੀ ਨੇ, ਨਸੀਰੁਦੀਨ ਸ਼ਾਹ ਜੀ ਨੇ, ਕੁਲਭੂਸ਼ਣ ਖਰਬੰਦਾ ਜੀ ਨੇ, ਸਮਿਤਾ ਪਾਟਿਲ ਜੀ ਨੇ, ਰਵੀਨਾ ਰਾਏ ਜੀ ਨੇ ਤੇ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਅਹਿਮ ਭੂਮਿਕਾ ਨਿਭਾਈ ਹੈ। ਸੁਪਰ ਡੂਪਰ ਫਿਲਮ ਹੈ ਜੋ ਜਾਤ ਪਾਤ ਦੇ ਉੱਪਰ ਇੱਕ ਬਹੁਤ ਵੱਡਾ ਸਟਾਇਰ ਹੈ। ਔਰ ਜੇ ਮੈਂ ਗੱਲ ਕਰਾਂ ਤਾਂ ਇਹ ਫਿਲਮ ਆਪਣੇ ਆਪ ਵਿੱਚ ਬਾ ਕਮਾਲ ਹੈ। ਧਰਮਿੰਦਰ ਜੀ ਦੀਆਂ ਇੱਕ ਤੋਂ ਇੱਕ ਫਿਲਮਾਂ ਨੇ, ਪਰ ਕੁਝ ਇੱਕ ਫਿਲਮਾਂ ਸਾਡੇ ਦਿਲਾਂ ਦੇ ਬਹੁਤ ਨਜ਼ਦੀਕ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।